ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Radio USA ਦੇ ਉੱਤੇ ਸਵਾਗਤ ਹੈ। ਇਸ ਮੌਕੇ ਆਪਾਂ ਖੜੇ ਆ ਆਰਮੀ ਵਾਲਿਆਂ ਦੇ ਜਿਹੜੇ ਆ ਉਹ ਬੂਥ ਦੇ ਨਾਲ। 46ਵਾਂ ਮਹਾਨਗਰ ਕੀਰਤਨ ਯੂਬਾ ਸਿਟੀ ਦੀ ਧਰਤੀ ਦੇ ਉੱਤੇ ਸਜਾਇਆ ਜਾ ਰਿਹਾ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ। ਆਪਣੇ ਨਾਲ ਤੁਸੀਂ ਦੋ ਸਿੱਖ ਨੌਜਵਾਨ ਜਿਹੜੇ ਫੌਜੀ ਵੀਰ ਆ ਉਹ ਦੇਖ ਸਕਦੇ ਆ, ਸ਼ਾਹਬਾਜ਼ ਸਿੰਘ, ਤਨਵੀਰ ਸਿੰਘ ਲੱਸ਼ਰ, ਇਹ ਆਪਣੇ ਨਾਲ ਨੇ ਤੇ ਬਾਕੀ ਉਹਨਾਂ ਦੇ ਜਿਹੜੇ ਸਾਥੀ ਆ ਉਹ ਇਸ ਟਾਈਮ ਰਿਕਰੂਟਮੈਂਟ ਮੁਹਿੰਮ ਦੇ ਲਈ ਇੱਥੇ ਪਹੁੰਚੇ ਹੋਏ ਆ। ਸ਼ਾਹਬਾਜ਼ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਚੱਲ ਰਿਹਾ ਜੀ? ਕਿੰਨੇ ਸਾਲ ਹੋ ਗਏ ਹੁਣ ਆਰਮੀ ਦੇ ਵਿੱਚ?
5 ਸਾਲ ਹੋ ਗਏ ਵੀਰ ਜੀ, ਐਂਡ ਬਹੁਤ ਚੜ੍ਹਦੀ ਕਲਾ ਨਾਲ ਹਰ ਸਾਲ ਹੀ ਇੱਥੇ ਯੂਬਾ ਸਿਟੀ ਨਗਰ ਕੀਰਤਨ ਤੇ ਆਰਮੀ ਵੱਲੋਂ ਰਿਕਰੂਟਮੈਂਟ ਡਰਾਈਵ ਕੀਤੀ ਜਾਂਦੀ ਹੈ। ਸੋ ਬਹੁਤ ਹੀ ਸੋਹਣਾ ਤੇ ਭਰਵਾਂ ਹੁੰਗਾਰਾ ਸੰਗਤ ਵੱਲੋਂ ਮਿਲ ਰਿਹਾ ਜੀ।
ਜੀ, ਸੋ ਸ਼ਾਹਬਾਜ਼ ਸਿੰਘ ਜੀ, ਇਸ ਟਾਈਮ ਜਿਹੜਾ ਆਪਾਂ ਨੂੰ ਪਤਾ ਵੀ ਇੱਕ ਇਸ਼ੂ ਚੱਲ ਰਿਹਾ ਜਿਹੜਾ ਗਰੂਮਿੰਗ ਨੂੰ ਲੈ ਕੇ, ਜਿਹੜੇ ਸੈਕਟਰੀ ਆ ਉਹਨਾਂ ਨੇ ਇਸ ਦੇ ਬਾਰੇ ਕਿਹਾ ਸੀਗਾ। ਤੁਸੀਂ ਅਜੇ ਵੀ ਉਸੇ ਤਰੀਕੇ ਦੇ ਨਾਲ ਦਾੜਾ ਪ੍ਰਕਾਸ਼ ਆ, ਪੱਗ ਸਜਾਈ ਹੋਈ ਆ, ਦਮਾਲਾ ਸਜਾਇਆ ਹੋਇਆ, ਇਹ ਵੀ ਵੀਰ ਨੇ ਉਸੇ ਤਰੀਕੇ ਦੇ ਨਾਲ ਆ। ਸੋ ਉਹਦੇ ਬਾਰੇ ਥੋੜੀ ਜਿਹੀ ਕਲੀਅਰ ਦੱਸ ਦਿਓ ਵੀ ਕੀ ਇਸ ਟਾਈਮ ਸਿਚੁਏਸ਼ਨ ਚੱਲ ਰਹੀ ਆ।
ਜਿਹੜਾ ਉਹਦਾ ਗਰੂਮਿੰਗ ਦਾ ਸਟੈਂਡਰਡ ਦਾ ਇਸ਼ੂ ਚੱਲ ਰਿਹਾ, ਉਹ ਜਿੱਥੋਂ ਤੱਕ ਮੇਰੀ ਸਮਝ ਕਹਿੰਦੀ ਹੈ, ਉਹ ਸਿੱਖਾਂ ਤੇ ਹਜੇ ਫਿਲਹਾਲ ਇੰਨੇ ਕਹਿ ਲਓ ਕਿ ਠੋਸ ਤਰੀਕੇ ਨਾਲ ਲਾਗੂ ਨਹੀਂ ਕਰ ਰਹੇ। ਉਹ ਉਹ ਜ਼ਿਆਦਾ ਜਿਨ੍ਹਾਂ ਨੂੰ ਕੋਈ ਮੈਡੀਕਲ ਕੰਡੀਸ਼ਨ ਸੀਗੀ ਜਾਂ ਜਿਹੜੇ ਜਿਨ੍ਹਾਂ ਕੋਲ ਨਾਨ ਰਿਲੀਜੀਅਸ ਐਗਜ਼ੈਂਪਸ਼ਨਸ ਜਿਨ੍ਹਾਂ ਨੇ ਲਈਆਂ ਹੋਈਆਂ ਸੀ ਬੀਅਰਡਸ ਨੂੰ ਲੈ ਕੇ, ਉਹਨਾਂ ਦੇ ਉੱਤੇ ਜਿਹੜਾ ਵਾ ਉਹ ਇੰਡੀਵਿਜੂਅਲ ਰਿਵਿਊ ਜਿਹੜਾ ਉਹ ਕਰ ਰਹੇ ਨੇ।
ਹੂੰ ਹੂੰ ਓਕੇ, ਹਾਂ ਹਾਂ ਹੂੰ ਹੂੰ ਹੂੰ
ਤੇ ਸਿੱਖਾਂ ਦਾ ਜਿਹੜਾ ਜਿੱਦਾਂ ਰਿਲੀਜੀਅਸ ਐਗਜ਼ੈਂਪਸ਼ਨ ਦਾ, ਮੈਨੂੰ ਨਹੀਂ ਲੱਗਦਾ ਦੁਬਾਰਾ ਰਿਵਿਊ ਕਰ ਵੀ ਲੈਣਗੇ ਤੇ ਜਿਹੜੀ ਸਿੱਖੀਜ਼ਮ ਆ ਇੱਕ ਲੈਜੀਟੀਮੇਟ ਰਿਲੀਜਨ ਆ, ਕਾਫੀ ਚਿਰ ਤੋਂ ਐਸਟੈਬਲਿਸ਼ਡ ਰਿਲੀਜਨ ਆ। ਸੋ ਜਿਹੜਾ ਆਪਣਾ ਕਨਸਟੀਟਿਊਸ਼ਨਲ ਰਾਈਟ ਆ ਕਿ ਤੁਸੀਂ ਜਿਹੜਾ ਆਪਣਾ ਰਿਲੀਜਨ ਆ ਪ੍ਰੈਕਟਿਸ ਕਰ ਸਕਦੇ ਆ।
ਹੂੰ ਹੂੰ
ਸੋ ਮੇਰੀ ਇਹ ਥਿੰਕਿੰਗ, ਜੋ ਮੇਰੀ ਇਹ ਓਪੀਨੀਅਨ ਕਹਿੰਦੀ ਹੈ ਕਿ ਸਿੱਖਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ 'ਚ ਤੇ ਹੁਣ ਵੀ ਕੋਈ ਏਡੀ ਖਾਸ ਦਿੱਕਤ ਜਾਂ ਪਰੇਸ਼ਾਨੀ ਨਹੀਂ ਆਉਣ ਵਾਲੀ।
ਇਹ ਬੜੀ ਇੱਕ ਕਹਿ ਲਓ ਵੀ ਬੜੇ ਵਧੀਆ ਟਾਈਮ ਦੇ ਉੱਤੇ, ਬੜੇ ਵਧੀਆ ਥਾਂ ਦੇ ਉੱਤੇ ਬੜੀ ਇੱਕ ਤੁਸੀਂ ਸੁੱਖ ਵਾਲੀ ਖਬਰ ਦਿੱਤੀ ਆ। ਇਹ ਵਧੀਆ ਜਿਹੜਾ ਉਹ ਮਹਿਸੂਸ ਹੁੰਦਾ, ਇਹਦੇ ਨਾਲ ਮੈਸੇਜ ਬਹੁਤ ਸੋਹਣਾ ਜਾਂਦਾ, ਕਿਉਂਕਿ ਬਹੁਤ ਸਾਰੇ ਆਪਣੇ ਜਿਹੜੇ ਨੌਜਵਾਨ ਇਦਾਂ ਹੀ ਸਾਬਤ ਸੂਰਤ ਹੋ ਕੇ ਵੀ ਆਰਮੀ ਦੇ ਵਿੱਚ ਜਾਣਾ ਚਾਹੁੰਦੇ ਆ।
ਹਾਂਜੀ, ਐਂਡ ਬਾਕੀ ਜੇ ਕਿਸੇ ਨੂੰ ਵੀ ਇਸ ਟੌਪਿਕ ਦੇ ਉੱਪਰ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਆ ਤੇ ਸਿੱਖ ਕੋਲੀਸ਼ਨ ਲੀਗਲ ਟੀਮ ਵਾਲੇ ਜਿਹੜੇ ਆ ਉਹ ਇਹਦੇ ਉੱਤੇ, ਇਸ ਮੁੱਦੇ ਦੇ ਉੱਤੇ ਕੰਮ ਕਰ ਰਹੇ ਆ ਬਹੁਤ ਸੁਹਿਰਦਤਾ ਦੇ ਨਾਲ।
ਓਕੇ, ਠੀਕ ਹੈ ਜੀ।
ਐਂਡ ਜੇ ਕਿਸੇ ਨੇ ਵੀ ਜ਼ਿਆਦਾ ਇਹ ਤੋਂ ਡੀਪ ਦੇ ਵਿੱਚ ਨੌਲੇਜ ਲੈਣੀ ਆ ਜਾਂ ਕੋਈ ਲੀਗਲ ਪਰਸਪੈਕਟਿਵ ਤੋਂ ਤੁਸੀਂ ਜਾਣਨਾ ਚਾਹੁੰਦੇ ਆ ਤੇ ਸਿੱਖ ਕੋਲੀਸ਼ਨ ਮਨਮੀਤ kaur ਲੀਗਲ ਟੀਮ ਦੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ, ਉਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਆ।
ਆਪਾਂ ਹੁਣ ਤਨਵੀਰ ਸਿੰਘ ਦੇ ਨਾਲ ਗੱਲ ਕਰ ਸਕਦੇ। ਤਨਵੀਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਆਰਮੀ ਦੇ ਵਿੱਚ?
ਮੈਨੂੰ ਹੁਣ 3.5 ਸਾਲ ਹੋ ਗਏ ਆਰਮੀ 'ਚ।
ਕਿੱਥੇ ਤੱਕ ਤੁਹਾਡੀਆਂ ਪੋਸਟਿੰਗ ਰਹੀਆਂ, ਕਿੱਥੇ ਕਿੱਥੇ?
ਪਹਿਲੋਂ ਮੈਂ ਮੋਡੈਸਟੋ ਦੇ ਵਿੱਚ ਕੰਮ ਕਰਦਾ ਹੁੰਦਾ ਸੀਗਾ, ਫਿਰ ਬਾਅਦ 'ਚੋਂ ਮੇਰੀ ਡਬਲਿਨ ਫਿਰ ਪੋਸਟਿੰਗ ਹੋ ਗਈ ਸੀ।
ਠੀਕ ਹੈ।
ਹਾਂਜੀ।
ਸੋ ਕਿੱਦਾਂ ਮਹਿਸੂਸ ਹੁੰਦਾ ਹੈ ਆਰਮੀ ਦੇ ਵਿੱਚ ਜਾ ਕੇ? ਕਿੰਨੀ ਉਮਰ ਸੀਗੀ ਜਦੋਂ ਤੁਸੀਂ ਆਰਮੀ 'ਚ ਗਏ ਆ?
ਜਦੋਂ ਫਿਰ ਮੈਂ ਭਰਤੀ ਹੋਇਆ ਸੀਗਾ, ਮੈਂ ਬਸ 18 ਸਾਲਾਂ ਦਾ ਸੀਗਾ ਫਿਰ।
ਵਾਓ।
ਹਾਂਜੀ।
ਕਿਹਨੇ ਇਨਸਪਾਇਰ ਕੀਤਾ, ਮੋਟੀਵੇਟ ਕੀਤਾ ਇਹ 'ਚ ਜਾਣ ਲਈ?
ਜਿਹਨੇ ਮੈਨੂੰ ਇੰਸਪਾਇਰ ਕੀਤਾ ਜ਼ਿਆਦਾ ਮੇਰੇ ਦਾਦਾ ਜੀ ਸੀਗੇ, ਫਿਰ ਉਹ ਵੀ ਜਦੋਂ ਸਿੱਖ ਰੈਜੀਮੈਂਟ 'ਚ ਸੀਗੇ। ਹਾਂਜੀ।
ਅੱਛਾ, ਸੋ ਤੁਸੀਂ ਉੱਥੋਂ ਇਨਸਪਾਇਰ ਸੀਗੇ, ਤੁਸੀਂ ਸੋਚਿਆ ਫਿਰ ਇੱਥੇ ਇੱਦਾਂ ਜਾਣਾ ਹੈ।
ਹਾਂਜੀ।
ਸੋ ਕਿੱਦਾਂ ਮਹਿਸੂਸ ਹੋ ਰਿਹਾ ਹੈ ਆਰਮੀ ਦੇ ਵਿੱਚ?
ਬਹੁਤ ਵਧੀਆ ਮੈਨੂੰ ਮਹਿਸੂਸ ਹੁੰਦਾ ਹੈ, ਨਾਲੇ ਮੈਂ ਚਾਹੁੰਦਾ ਹੈ ਮੇਰੇ ਦਾਦਾ ਜੀ ਵੀ ਸੱਚਖੰਡ ਦੇ ਵਿੱਚ ਮੈਨੂੰ ਇਹਦਾ ਦੇਖ ਕੇ ਮੈਨੂੰ ਬਹੁਤ ਖੁਸ਼ ਲੱਗਦੇ ਆ ਫਿਰ।
ਠੀਕ ਹੈ। ਤੁਸੀਂ ਵੀ ਸਾਬਤ ਸੂਰਤ ਆ ਦਸਤਾਰ ਦੇ ਨਾਲ ਜਿਹੜਾ ਉਹ ਕਰਦੇ ਆ, ਸੋ ਕੋਈ ਚੈਲੰਜਸ ਸੀਗੇ ਜਾਂ ਕਿੱਦਾਂ ਦਾ ਤੁਹਾਡਾ ਇਹ ਸਫ਼ਰ ਰਿਹਾ ਜਦੋਂ ਤੁਸੀਂ ਆਰਮੀ 'ਚ ਸਰਵ ਕਰ ਰਹੇ ਆ?
ਜਿੱਦਾਂ ਥੋੜੇ ਚੈਲੰਜਸ ਸੀਗੇ ਜੋ ਫਿਰ ਇਹਦਾ ਪਹਿਲੋਂ ਮੈਂ ਗਿਆ ਸੀਗਾ ਜੋਰਜੀਆ 'ਚ ਪਹਿਲੀ ਵਾਰੀ, ਪਰ ਜਦ ਫਿਜ਼ੀਕਲ ਵਾਲਾ ਸੀਗਾ, ਜਿੱਦਾਂ ਧਰਮ ਦੇ ਬਾਰੇ ਕਿਸ ਨੇ ਇਹਦਾ ਕੁਝ ਕਿਹਾ ਨਹੀਂ ਸੀਗਾ ਫਿਰ।
ਹੂੰ ਹੂੰ ਓਕੇ, ਠੀਕ।
ਹਾਂਜੀ।
ਅੱਛਾ ਸ਼ਾਹਬਾਜ਼ ਸਿੰਘ, ਇਹ ਦੱਸੋ ਵੀ ਹੁਣ ਅੱਜ ਇਸ ਵਾਰੀ ਤੁਹਾਡੀ ਟੀਮ ਜਿਹੜੀ ਆ, the whole team is over here, so you are here helping recruit people, so how's the so far, how's the reception?
Reception has been really good. ਸਾਡੇ ਕੋਲ ਤਿੰਨ ਚਾਰ ਆਲਰੇਡੀ ਜਿਹੜੇ ਆ ਨੌਜਵਾਨ ਬੱਚੇ ਐਂਡ ਈਵਨ ਬੱਚੀਆਂ ਨਾਮ ਲਿਖਾ ਚੁੱਕੇ ਆ। ਸੋ ਇਹ ਸਾਡਾ ਅੱਜ ਪਹਿਲਾ ਦਿਨ ਸੀਗਾ, ਅਸੀਂ ਸੈਟਰਡੇ ਐਂਡ ਸੰਡੇ ਵੀ ਇੱਥੇ ਹੋਣਾ।
ਹੂੰ ਹੂੰ
ਜੇ ਕੋਈ ਵੀ ਸਿੱਖ ਪੰਜਾਬੀ ਬੱਚੇ ਬੱਚੀਆਂ, ਕੋਈ ਵੀ, not even ਸਿੱਖ, ਕੋਈ ਵੀ ਤੁਹਾਡਾ ਕੋਈ ਵੀ ਰਿਲੀਜਨ ਆ, ਤੁਸੀਂ ਕੋਈ ਵੀ ਨੌਲੇਜ ਲੈਣਾ ਚਾਹੁੰਦੇ ਆ, ਸਾਡੇ ਕੋਲ ਇੱਥੇ ਰੈਟਲ ਸਨੇਕ ਵਾਲੇ ਵੀ ਵੀਰ ਹੈਗੇ ਰਿਕਰੂਟਰ, ਜਿਹੜਾ ਇੱਕ ਆਰਮੀ ਦਾ, US army national guard ਦਾ ਇੱਕ ਮਿਸ਼ਨ ਚੱਲਦਾ, ਜਿਹਦੇ ਨਾਲ ਅਸੀਂ ਕੈਲ ਫਾਇਰ ਵਾਲਿਆਂ ਦੇ ਨਾਲ ਜਦੋਂ ਅੱਗਾਂ ਲੱਗਦੀਆਂ ਉਹਦੇ ਵਿੱਚ ਹੈਲਪ ਕਰਦੇ ਆ। ਤੁਸੀਂ ਉਸ ਮਿਸ਼ਨ ਦੇ ਵਿੱਚ ਜੇ ਤੁਸੀਂ ਜੁਆਇਨ ਹੋਣਾ ਚਾਹੁੰਦੇ ਆ, the pay is really good and benefits ਕਾਫੀ ਅੱਛੇ ਨੇ, ਤੇ ਤੁਸੀਂ ਕੋਈ ਵੀ ਜਿਹੜੀ ਵੀ ਜਾਣਕਾਰੀ ਲੈਣਾ ਚਾਹੁੰਦੇ ਆ, ਤੁਸੀਂ ਆ ਸਕਦੇ ਆ।
ਓਕੇ। ਹੂੰ ਹੂੰ
ਬਾਕੀ ਜਿਹੜੀ ਰਿਲੀਜੀਅਸ ਅਕੋਮੋਡੇਸ਼ਨ ਦੀ ਗੱਲ ਆ, ਸਾਡੇ ਕੋਲ ਇੱਥੇ ਕਾਫੀ ਐਕਸਪੀਰੀਅੰਸਡ ਰਿਕਰੂਟਰ ਨੇ, ਉਹ ਤੁਹਾਡੀ ਹੈਲਪ ਕਰ ਸਕਦੇ ਨੇ।
ਹੂੰ ਹੂੰ ਠੀਕ ਹੈ। ਸੋ ਇਹ ਥੋੜਾ ਜਿਹਾ ਰੈਟਲ ਸਨੇਕ ਬਾਰੇ ਜੇ ਤੁਸੀਂ ਹੋਰ ਦੱਸਣਾ ਚਾਹੁੰਦੇ ਆ ਜਾਂ ਹੋਰ ਕੋਈ ਜਿਹੜੇ ਇਦਾਂ ਦਾ ਕੋਈ ਪ੍ਰੋਗਰਾਮ ਚੱਲ ਰਿਹਾ ਹੈ?
ਰੈਟਲ ਸਨੇਕ ਨੈਸ਼ਨਲ ਗਾਰਡ ਦੀ ਜਿੱਦਾਂ ਇੱਕ ਮਿਸ਼ਨ ਆ, ਉਹਦੇ ਵਿੱਚ ਜਿਹੜੀ ਮਤਲਬ ਉਹਦੀ ਟ੍ਰੇਨਿੰਗ ਵੱਖਰੀ ਦਿੱਤੀ ਜਾਂਦੀ ਆ। ਜਦੋਂ ਤੁਸੀਂ ਇੱਕ ਵਾਰੀ US army national guard ਦੇ ਵਿੱਚ ਸੋਲਜਰ ਬਣ ਜਾਂਦੇ ਆ, ਇਹ ਉਹਦੇ ਤੋਂ ਬਾਅਦ ਮਿਸ਼ਨ ਆ। ਇਹ ਕਾਈਂਡ ਆਫ ਸਾਰਾ ਸਾਲ ਹੀ ਅਰਾਊਂਡ ਦਾ ਈਅਰ ਚੱਲਦਾ ਐਂਡ ਮੋਸਟਲੀ California ਦੇ ਵਿੱਚ ਹੀ ਤੁਹਾਡੀ ਪੋਸਟਿੰਗ ਹੋਏਗੀ।
ਚੱਲਦਾ ਰਹਿੰਦਾ। ਤੇ ਕਿੰਨਾ ਕੁ ਟਫ ਹੁੰਦਾ ਆ ਬੂਟ ਕੈਂਪ ਜਾਂ ਐਵਰੀਥਿੰਗ, ਔਰ ਕਿੰਨਾ ਕੁ ਸੌਖਾ ਹੈ ਜਾਂ ਕਿੰਨਾ ਕੁ ਔਖਾ ਹੈ?
ਥੋੜਾ ਟਫ ਇਦਾਂ ਕਿ ਥੋੜਾ ਜਿਹਾ ਫਿਜ਼ੀਕਲ ਤੁਹਾਨੂੰ ਜਿੱਦਾਂ ਦੌੜ ਜਿਹੜੀ ਆ ਮਤਲਬ ਲਾਉਣੀ ਪੈਣੀ, ਜਿਹੜਾ ਫਿਜ਼ੀਕਲ ਹੈ। ਤੁਸੀਂ AFT ਕਰਕੇ ਸਰਚ ਕਰ ਸਕਦੇ ਹੋ ਗੂਗਲ ਤੇ, ਜੇ ਕਿਸੇ ਨੇ ਵੀ ਦੇਖਣਾ ਆਰਮੀ ਫਿਟਨੈਸ ਟੈਸਟ, ਐਂਡ ਉਹਦੇ ਵਿੱਚ ਪੁਸ਼ਅਪਸ ਹੁੰਦੇ ਆ, 2 ਮਾਈਲ ਰਨ ਹੁੰਦਾ ਤੇ ਸਪ੍ਰਿੰਟ ਡਰੈਗ ਕੈਰੀ ਹੁੰਦਾ। ਸੋ ਕਰਨ ਨੂੰ ਔਖਾ ਤੇ ਕੁਝ ਵੀ ਨਹੀਂ ਤੇ ਸੌਖਾ ਵੀ ਕੁਝ ਨਹੀਂ, ਮਤਲਬ ਦੋਵੇਂ ਗੱਲਾਂ ਹੀ ਆ।
ਹਾਂਜੀ ਜੀ।
ਹਾਂਜੀ।
ਸੋ ਐਨੀਥਿੰਗ ਤੁਸੀਂ ਸੰਗਤ ਨੂੰ ਕੁਝ ਹੋਰ ਅਪੀਲ, ਕੋਈ ਬੇਨਤੀ ਜਾਂਦੇ ਜਾਂਦੇ ਕਰਨਾ ਚਾਹੁੰਦੇ?
ਮੇਰੀ ਅਪੀਲ ਅਖੀਰ ਤੇ ਇਹੀ ਆ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਸਿੱਖ ਬੱਚੇ ਤੇ ਬੱਚੀਆਂ ਡਿਫੈਂਸ ਲਾਈਨ ਦੇ ਵਿੱਚ ਆਉਣ। ਬਾਰ-ਬਾਰ ਹਰ ਸਾਲ ਇਹੋ ਅਪੀਲ ਕੀਤੀ ਜਾਂਦੀ ਹੈ, ਕਿਉਂਕਿ ਇੱਕ ਇਹੋ ਜਿਹੀ ਲਾਈਨ ਆ ਜਿਹਦੇ ਵਿੱਚ ਡਿਸਕ੍ਰਿਮੀਨੇਸ਼ਨ ਨਹੀਂ ਹੈਗਾ ਐਂਡ ਅਸੀਂ ਇੱਕ ਬਹੁਤ ਵਧੀਆ ਮੈਸੇਜ ਦੇ ਸਕਦੇ ਹਾਂ। ਇਹਨਾਂ ਕੰਟਰੀਜ਼ ਦੇ ਵਿੱਚ ਆ ਕੇ ਇੱਕ ਬਹੁਤ ਪੋਜ਼ਿਟਿਵ ਰਿਸਪੌਂਸ ਜਾਂਦਾ। ਸੋ ਅਸੀਂ ਇਹ 46ਵੇਂ ਨਗਰ ਕੀਰਤਨ 'ਤੇ ਜਿੱਥੇ ਬਾਕੀ ਸੰਗਤਾਂ ਨੂੰ ਬਾਹਰੋਂ ਆਏ ਨੂੰ ਜੀ ਆਇਆਂ ਕਰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ ਨਗਰ ਕੀਰਤਨ ਹਰ ਸਾਲ ਬਹੁਤ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ। ਐਂਡ ਸਭ ਤੋਂ ਵਧੀਆ ਗੱਲ ਇਹ ਹੈ ਕਿ ਆਰਮੀ ਵੱਲੋਂ ਇੱਥੇ ਪੱਕਾ ਹੀ ਕੈਂਪ ਲੱਗਦਾ ਹਰ ਸਾਲ 3 ਦਿਨ। ਇਹ ਬਹੁਤ ਵੱਡੀ ਗੱਲ ਆ, ਮਤਲਬ ਪੱਕਾ ਹੀ ਕੈਂਪ ਆ।
ਜੀ।
ਜੇ ਮੈਂ ਇੱਥੇ ਹੋਵਾਂ ਨਾ ਹੋਵਾਂ, ਇੱਕ ਸਾਲ ਮੇਰੇ ਕੋਲ ਮਿਸ ਹੋ ਗਿਆ ਕਿਉਂਕਿ ਮੈਂ ਕੁਵੈਤ ਡਿਪਲੋਇਡ ਸੀ, ਬਟ ਜਿਹੜੀ ਖੁਸ਼ੀ ਦੀ ਗੱਲ ਇਹ ਆ ਕਿ ਜਿਹੜਾ ਆਰਮੀ ਵੱਲੋਂ ਇਹ ਆਰਮੀ ਇੰਨਾ ਐਫਰਟ ਕਰ ਰਹੇ ਆ, ਰਿਕਰੂਟਮੈਂਟ ਵਾਲੇ ਐਫਰਟ ਕਰ ਰਹੇ ਆ, ਸੋ ਆਪਾਂ ਨੂੰ ਵੀ ਜਿਹੜਾ ਸਾਥ ਦੇਣਾ ਚਾਹੀਦਾ। ਸੋ ਮੈਂ ਦੁਬਾਰਾ ਅਪੀਲ ਕਰਦਾ ਕਿ ਜਿਹੜੇ ਸਿੱਖ ਬੱਚੇ ਬੱਚੀਆਂ, ਤੁਸੀਂ ਮਿਨੀਮਮ ਏਜ 17 ਸਾਲ ਤੇ ਵੱਧ ਤੋਂ ਵੱਧ 41 ਸਾਲ ਤੱਕ ਜੇ ਤੁਹਾਡੀ ਏਜ ਹੈਗੀ ਆ, ਹਾਈ ਸਕੂਲ ਤੁਸੀਂ ਕੀਤਾ, ਤੁਹਾਡੇ ਕੋਲ ਗ੍ਰੀਨ ਕਾਰਡ ਜਾਂ US citizen ਤੁਸੀਂ ਹੈਗੇ ਹੋ, ਤੇ ਤੁਸੀਂ ਜਿਹੜਾ ਐਨਲਿਸਟ ਕਰ ਸਕਦੇ ਆ। ਸੋ ਅਸੀਂ ਤਿੰਨੇ ਦਿਨ ਇੱਥੇ ਹੋਣਾ। ਆਪ ਜੀ ਜਦੋਂ ਵੀ ਤੁਹਾਡੇ ਮਨ 'ਚ ਕੋਈ ਸ਼ੰਕਾ, ਕੋਈ ਸਵਾਲ ਆ ਗਰੂਮਿੰਗ ਨੂੰ ਲੈ ਕੇ, ਰਿਲੀਜੀਅਸ ਅਕੋਮੋਡੇਸ਼ਨਸ ਨੂੰ ਲੈ ਕੇ, ਈਵਨ ਕਿ ਸਿੱਖ ਕੋਲੀਸ਼ਨ ਵਾਲਿਆਂ ਦਾ ਵੀ ਲਾਗੇ ਟੈਂਟ ਆ, ਤੁਸੀਂ ਉਹਨਾਂ ਨਾਲ ਜੇ ਗੱਲਬਾਤ ਕਰਨੀ ਆ ਕਰ ਸਕਦੇ ਆ। ਸੋ ਦੁਬਾਰਾ ਸੰਗਤ ਨੂੰ ਇਹੋ ਅਪੀਲ ਆ, ਆਪਣੇ ਨੌਜਵਾਨ ਬੱਚੇ ਬੱਚੀਆਂ ਨੂੰ ਇਹ ਅਪੀਲ ਆ ਕਿ ਪਲੀਜ਼ ਡਿਫੈਂਸ ਲਾਈਨ ਦੇ ਵਿੱਚ ਆਓ। ਇੱਕ ਬਹੁਤ ਵਧੀਆ ਰੁਜ਼ਗਾਰ ਵੀ ਆ, ਸੇਵਾ ਵੀ ਆ, ਸਾਰਾ ਕੁਝ ਹੀ ਆ।
ਬਿਲਕੁਲ।
ਜੀ।
ਸੋ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਸੋ ਆਪਾਂ ਉਹਨਾਂ ਦੇ ਨਾਲ ਵੀ ਜਿਹੜਾ ਹੋਰ ਗੱਲ ਕਰਦੇ ਹਾਂ। So hello.
Hello.
What do you want to say?
I just want to say that it's a great opportunity. There's a lot of benefits for education and career.
Anything you want to add on?
So hey there, guys. My name is Specialist Martinez. I'm the new recruiter here for all of Yuba, Sutter, Colusa, and part of Lake County. We're here representing the Sikh community, offering the information and resources for everyone who wants to get some info. We're here for the people, so please feel free to stop by, come chat with us. We'll get you taken care of.
Hello, I'm Specialist Adame. I'm the recruiter for Joint Task Force Rattlesnake program. It's a great program. It's one of the highest paid programs within the National Guard, and I highly recommend it to anyone who is new to the National Guard. Thank you.
What's the pay?
It's $390 a day starting, and then it goes from there.
Hi everyone, I'm Specialist Padilla. I'm here with the National Guard. I'm one of the assistant recruiting here for the town of Yuba City, and we're here to help you all.
Thank you. So army ਦਾ ਜਿਹੜਾ ਇਹ ਬੂਥ ਆ, ਉੱਥੇ ਆਓ, ਇਹਨਾਂ ਦੇ ਨਾਲ ਗੱਲਬਾਤ ਕਰੋ। ਸ਼ੈਰਿਫ ਵਾਲਿਆਂ ਦਾ, ਪੁਲਿਸ ਵਾਲਿਆਂ ਦਾ, ਬਹੁਤ ਸਾਰੇ ਲਾ ਐਨਫੋਰਸਮੈਂਟ ਵਾਲੇ ਜਿਹੜੇ ਬੂਥ ਆ ਇੱਥੇ ਲੱਗੇ ਆ। ਸੋ ਇਹ ਵੀ ਇੱਕ ਫਿਊਚਰ ਆ, ਉਸ ਨੂੰ ਜਿਹੜਾ ਤੁਸੀਂ ਜ਼ਰੂਰ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।